ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੰਡੀਅਨ ਪੋਲਿਟੀ ਤੇ ਕਨਸਟੀਟਿਊਸ਼ਨ ਦੀ ਕਲਾਸ 3 ਦੇ ਵਿੱਚ ਤੁਹਾਡਾ ਸਵਾਗਤ ਹੈ। ਪਹਿਲੀਆਂ ਦੋ ਕਲਾਸਾਂ ਦੇ ਵਿੱਚ ਆਪਾਂ ਪੋਲਿਟੀ ਦੇ ਕੁਝ ਬੇਸਿਕ ਜਿਹੜੇ ਕਨਸੈਪਟ ਹੈ, ਜਿਵੇਂ ਕਿ constitution, constitutional government, rule of law, freedom, ਇਹਨਾਂ ਸਾਰਿਆਂ ਬਾਰੇ ਆਪਾਂ ਜਾਣਿਆ ਸੀਗਾ। ਅੱਜ ਆਪਾਂ ਕੁਝ ਹੋਰ ਜਿਹੜੇ ਪੋਲਿਟੀ ਦੇ ਇੰਪੋਰਟੈਂਟ ਜਿਹੜੇ ਕਨਸੈਪਟ ਨੇ, ਉਹਨਾਂ ਬਾਰੇ ਜਾਣਾਂਗੇ, ਜਿਵੇਂ ਕਿ ਸੋਸ਼ਲਿਜ਼ਮ, ਮਾਰਕਸਿਜ਼ਮ, ਇਕੁਐਲਿਟੀ, ਜਸਟਿਸ, ਇਹ ਕੀ ਹੁੰਦਾ ਹੈ। ਤੇ ਆਜੋ ਆਪਾਂ ਇੱਕ ਇੱਕ ਕਰਕੇ ਸ਼ੁਰੂ ਕਰਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਕਨਸੈਪਟ Capitalism, ਯਾਨੀ ਕਿ ਪੂੰਜੀਵਾਦ। ਪੂੰਜੀਵਾਦ, Capitalism ਜਦੋਂ ਆਪਾਂ ਜੇ ਸਮਝਣਾ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਇਹਦੇ ਇੱਕ ਕੀਵਰਡ ਤੇ ਆਪਾਂ ਨੂੰ ਜਿਹੜਾ ਉਹ ਫੋਕਸ ਕਰਨਾ ਪਏਗਾ। Capitalism ਦਾ ਮਤਲਬ ਹੈ ਕਿ ਜਿਹੜਾ ਧੁਰਾ ਹੋਏਗਾ ਕਿਸੇ ਵੀ ਚੀਜ਼ ਦਾ, ਪ੍ਰੋਫਿਟ ਹੋਏਗਾ। ਆਪਾਂ ਜਦੋਂ ਵੀ Capitalism ਦੀ ਗੱਲ ਹੋਏਗੀ ਤਾਂ ਆਪਾਂ ਯਾਦ ਰੱਖਣਾ ਹੈ, ਜਿਹੜਾ ਇਹਦਾ ਕੀਵਰਡ ਕੀ ਹੈ ਜੀ, ਉਹ ਪ੍ਰੋਫਿਟ। ਮਤਲਬ ਜੋ ਕੋਈ ਵੀ ਕੰਮ ਹੋਏਗਾ, ਉਹ ਆਪਾਂ ਪ੍ਰੋਫਿਟ ਲਈ ਕਰਾਂਗੇ। ਠੀਕ ਹੈ ਜੀ। ਇੱਕ Capitalism ਇੱਕ ਅਜਿਹਾ ਇਕਨੋਮਿਕ ਸਿਸਟਮ ਹੈ, Capitalism is an economic system. ਉਹਦੇ 'ਚ ਕੀ ਹੋਊਗਾ? ਪ੍ਰਾਈਵੇਟ ਓਨਰਸ਼ਿਪ ਹੋਊਗੀ ਮੀਨਸ ਆਫ ਪ੍ਰੋਡਕਸ਼ਨ ਦੀ, ਮਤਲਬ ਇਹ ਫੈਕਟਰੀਆਂ ਪ੍ਰਾਈਵੇਟ ਹੋਣਗੀਆਂ, ਕੰਪੀਟੀਸ਼ਨ ਕ੍ਰੀਏਟ ਹੋਊਗਾ ਪ੍ਰੋਫਿਟ ਲਈ, ਕਿਉਂਕਿ ਆਪਾਂ ਕੰਮ ਕਰਾਂਗੇ ਪ੍ਰੋਫਿਟ ਲਈ। ਠੀਕ ਹੈ ਜੀ। Capitalism ਦੇ ਵਿੱਚ ਗੌਰਮੈਂਟ ਜਿਹੜੀ ਇੰਟਰਵੈਂਸ਼ਨ ਹੈ, ਉਹ ਬਹੁਤ ਘੱਟ ਹੋਊਗੀ ਤੇ ਜਿਹੜੇ ਜਿਹੜੇ ਰੇਟ ਨਿਰਧਾਰਤ ਹੋਣਗੇ ਕਿਸੇ ਵੀ ਚੀਜ਼ ਦੇ, ਗੁੱਡਸ ਦੇ, ਮਤਲਬ ਸਰਵਿਸਿਜ਼ ਦੇ ਪ੍ਰਾਈਸਿਸ ਜਿਹੜੇ ਵੀ ਨਿਰਧਾਰਤ ਹੋਣਗੇ, ਉਹ ਮਾਰਕੀਟ ਫੋਰਸਿਸ ਦੇ ਸਿਰ ਤੇ ਹੋਣਗੇ, ਯਾਨੀ ਕਿ ਸਪਲਾਈ ਐਂਡ ਡਿਮਾਂਡ ਤੇ। ਜਿਵੇਂ ਕਿ ਆਪਾਂ ਪੜ੍ਹਦੇ ਹਾਂ, ਕਿਸੇ ਚੀਜ਼ ਦੀ ਮੰਨ ਲਓ ਡਿਮਾਂਡ ਵੱਧ ਗਈ, ਜੇ ਸਪਲਾਈ ਘੱਟ ਗਈ ਤਾਂ ਉਹਦੇ ਕੀ ਹੋਏਗਾ? ਪ੍ਰਾਈਸ ਵੱਧ ਜਾਣਗੇ। ਠੀਕ ਹੈ ਜੀ। ਜੇ ਨਹੀਂ ਵੀ ਪੜ੍ਹਿਆ ਤਾਂ ਆਪਾਂ ਇਕਨੋਮਿਕਸ 'ਚ ਅੱਗੇ ਜ਼ਿਕਰ ਕਰਾਂਗੇ ਇਸ ਚੀਜ਼ ਦਾ। ਤੇ ਇਹਦੇ 'ਚ ਜਿਹੜੇ ਪ੍ਰਾਈਸ ਨੇ, ਉਹ ਮਾਰਕੀਟ ਫੋਰਸਿਸ ਜਿਹੜੀਆਂ ਉਹ ਡਿਟਰਮਾਈਨ ਕਰਦੀਆਂ। ਤੇ ਇਹਦੇ ਵਿੱਚ ਜਿਹੜਾ ਕੀ ਫੋਕਸ ਆ, ਉਹ ਪ੍ਰੋਫਿਟ ਮੇਨ ਜਿਹੜਾ ਹੈਗਾ। ਉਹਦੇ 'ਚ ਕੀ ਹੈ ਜੀ? ਆਪਾਂ ਪ੍ਰਾਇਓਰਟਾਈਜ਼ ਕਰਦੇ ਹਾਂ ਜਿਹੜਾ ਪ੍ਰੋਫਿਟ ਨੂੰ ਕਰਦੇ ਹਾਂ। Capitalism ਦੀ ਜਦੋਂ ਵੀ ਗੱਲ ਚੱਲੂਗੀ ਤਾਂ ਆਪਾਂ ਸਿਰਫ ਤਿੰਨ ਚਾਰ ਚੀਜ਼ਾਂ ਜਿਹੜੀਆਂ ਉਹ ਯਾਦ ਰੱਖਣੀਆਂ। ਇੱਕ ਤਾਂ ਪ੍ਰੋਫਿਟ, ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸਿਆ ਸੀ, ਕੀਵਰਡ ਹੈਗਾ ਪ੍ਰੋਫਿਟ, ਯਾਨੀ ਕਿ ਜਿਹੜਾ ਵੀ ਕੰਮ ਹੋਊਗਾ, ਉਹਦੇ 'ਚ ਜਿਹੜੀ ਪ੍ਰਾਇਓਰਟੀ ਹੋਊਗੀ, ਉਹ ਪ੍ਰੋਫਿਟ ਨੂੰ ਹੋਊਗੀ। ਦੂਜੇ ਨੰਬਰ ਤੇ ਅਲਾਓ ਜਿਹੜੀ ਹੋਏਗੀ ਆਪਣੀ ਜਿਹੜੀ ਪ੍ਰਾਈਵੇਟ ਓਨਰਸ਼ਿਪ। ਇਹ 'ਚ ਕੀ ਹੋਊਗਾ ਜੀ? ਪ੍ਰਾਈਵੇਟ ਓਨਰਸ਼ਿਪ ਹੋਏਗੀ। ਠੀਕ ਹੈ ਜੀ, means of production the, creation of goods ਦੀ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਗੌਰਮੈਂਟ ਦਾ ਜਿਹੜਾ ਇੰਟਰਵੈਂਸ਼ਨ ਹੈ, ਉਹ ਬਹੁਤ ਹੀ ਮਿਨੀਮਮ ਹੋਊਗਾ ਜੀ। ਗੌਰਮੈਂਟ ਦਾ ਇੰਟਰਵੈਂਸ਼ਨ ਜਿਹੜਾ ਹੈ, ਇੰਟਰਵੀਨ ਜਿਹੜਾ ਗੌਰਮੈਂਟ ਆ, ਉਹ ਬਹੁਤ ਘੱਟ ਕਰੂਗੀ ਜੀ। ਤੇ ਜਿਹੜੇ ਆਪਣੇ ਪ੍ਰਾਈਸਿਸ ਨੇ, ਉਹ ਆਪਾਂ ਮਾਰਕੀਟ ਫੋਰਸਾਂ ਤੇ ਛੱਡ ਦਿਆਂਗੇ, ਯਾਨੀ ਕਿ ਡਿਮਾਂਡ ਐਂਡ ਸਪਲਾਈ ਤੇ। ਇਹ ਸਿਰਫ ਚਾਰ ਹੀ ਚੀਜ਼ਾਂ ਨੇ ਜਿਹੜੀਆਂ Capitalism 'ਚ ਯਾਦ ਰੱਖਣ ਵਾਲੀਆਂ ਨੇ। ਮਤਲਬ ਕਿ ਇੱਕ ਅਜਿਹਾ ਜਿਹੜਾ ਇਕਨੋਮਿਕ ਸਿਸਟਮ ਹੈ ਜਿਹਦੇ ਵਿੱਚ ਜਿਹੜਾ ਸੈਂਟਰ ਪੁਆਇੰਟ ਹੈ ਉਹ ਪ੍ਰੋਫਿਟ ਹੈ। ਜੇ ਪ੍ਰੋਫਿਟ ਲਈ ਆਪਾਂ ਦੇਖਾਂਗੇ ਤਾਂ ਉੱਥੇ ਪ੍ਰਾਈਵੇਟੇਸ਼ਨ ਹੋਏਗੀ, ਪ੍ਰਾਈਵੇਟੇਸ਼ਨ ਹੋਏਗੀ ਤਾਂ ਕੰਪੀਟੀਸ਼ਨ ਹੋਏਗਾ, ਕੰਪੀਟੀਸ਼ਨ ਹੋਏਗਾ ਤਾਂ ਮਿਨੀਮਮ ਜਿਹੜੀ ਹੈ ਗਵਰਨਮੈਂਟ ਇੰਟਰਵੈਂਸ਼ਨ ਹੋਏਗੀ ਤੇ ਜਿਹੜੇ ਪ੍ਰਾਈਸਿਸ ਹੋਣਗੇ ਉਹ ਸਪਲਾਈ ਐਂਡ ਡਿਮਾਂਡ ਤੇ ਚੱਲਣਗੇ। ਠੀਕ ਹੈ ਜੀ, ਇੰਨਾ ਕੁ ਕੰਸੈਪਟ ਹੈ ਜੀ। ਆਪਾਂ ਇਹ ਤਿੰਨ ਚਾਰ ਚੀਜ਼ਾਂ ਯਾਦ ਰੱਖਣੀਆਂ Capitalism ਦੇ ਵਿੱਚ। ਠੀਕ ਹੈ ਜੀ। ਅੱਗੇ ਆ ਗਿਆ ਇੱਕ ਹੋਰ ਕਨਸੈਪਟ ਆ ਗਿਆ ਜੀ, Marxism. ਵੀ Marxism ਕੀ ਹੈ? ਇਹ ਜਦੋਂ ਵੀ ਆਪਾਂ Marxism ਦੀ ਗੱਲ ਕਰਾਂਗੇ ਤਾਂ ਕਾਰਲ ਮਾਰਕਸ ਹੋਏ ਨੇ ਇੱਕ, ਸ਼ਾਇਦ ਤੁਸੀਂ ਸੁਣਿਆ ਹੋਊਗਾ ਨਾਮ ਇਹਨਾਂ ਦਾ। ਉਹਨਾਂ ਨੇ ਇਹ ਥਿਉਰੀ ਦਿੱਤੀ ਸੀ ਕਿ ਕਾਰਲ ਮਾਰਕਸ ਨੇ Marxism ਦੀ। Marxism ਦੇ ਵਿੱਚ ਮੇਨ ਕਾਰਲ ਮਾਰਕਸ ਕਹਿੰਦੇ ਸੀਗੇ ਵੀ ਜਿਹੜੇ ਦੋ ਮੇਨ ਜਿਹੜੇ ਨੇ ਨਾ, ਉਹ ਇਹਦੇ ਵਿੱਚ ਜਿਹੜੀਆਂ ਕਲਾਸਿਸ ਨੇ ਜਿਹੜੀਆਂ ਸੁਸਾਇਟੀ ਦੇ ਵਿੱਚ ਨੇ, ਜਿਹੜੀਆਂ ਦੋ ਮੇਨ ਕਲਾਸਿਸ ਨੇ ਉਹਨਾਂ ਨੇ ਜਿਹੜੀਆਂ ਦੱਸੀਆਂ, ਉਹ ਕਹਿੰਦੇ Marxism believe that the society is divided into two main classes. ਇੱਕ ਤਾਂ ਹੋ ਗਏ ਜੀ ਜਿਨ੍ਹਾਂ ਕੋਲ ਜਿਹੜੇ ਓਨਰਸ ਨੇ, ਜਿਨ੍ਹਾਂ ਕੋਲ ਮੀਨ ਆਫ ਪ੍ਰੋਡਕਸ਼ਨ ਹੈ, ਯਾਨੀ ਕਿ ਕੈਪੀਟਲਿਸਟ ਨੇ, ਜਿਹੜੇ ਪੂੰਜੀਵਾਦੀ ਨੇ, ਜਿਨ੍ਹਾਂ ਕੋਲ ਪੈਸਾ ਹੈ। ਦੂਜੇ ਜਿਹੜੇ ਵਰਕਿੰਗ ਕਲਾਸ, ਜਿਹੜੇ ਮਤਲਬ ਕਿ ਉਸ ਫੈਕਟਰੀਆਂ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਨੇ, ਇਹਨਾਂ ਨੂੰ ਬੋਰਜੁਆਸ ਕਹਿੰਦੇ ਸੀਗੇ ਜੀ, ਜਿਹੜੇ ਆਪਣੇ ਕੈਪੀਟਲਿਸਟ ਸੀਗੇ। ਇਹ ਹੋ ਗਏ ਪ੍ਰੋਲੀਟੇਰੀਅਟ, ਮਤਲਬ ਕਿ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਹੋ ਗਏ ਜੀ। ਠੀਕ ਹੈ ਜੀ। ਇਹ ਕਹਿੰਦੇ ਜੀ ਦੋ ਜਿਹੜੀ ਮੇਨ ਜਿਹੜੇ ਸੁਸਾਇਟੀ ਦੇ ਵਿੱਚ ਜਿਹੜੀ ਸੁਸਾਇਟੀ ਵੰਡੀ ਹੋਈ ਹੈ, ਦੋ ਵਰਗਾਂ 'ਚ ਵੰਡੀ ਹੋਈ ਹੈ। ਇੱਕ ਜਿਨ੍ਹਾਂ ਦੇ ਹੱਥ ਵਿੱਚ ਪੈਸਾ ਹੈ, ਪੂੰਜੀ ਹੈ, ਦੂਜੇ ਜਿਹੜੇ ਉੱਥੇ ਕੰਮ ਕਰਦੇ। ਕਹਿੰਦੇ these classes are the constant conflict. ਇਹ ਹਮੇਸ਼ਾ ਜਿਹੜੇ ਕਨਫਲਿਕਟ ਦੇ ਵਿੱਚ ਰਹਿਣਗੀਆਂ, ਕਿਉਂਕਿ ਜਿਹੜੇ ਬੋਰਜੁਆਜ਼ ਨੇ, ਯਾਨੀ ਕਿ ਜਿਹੜੇ ਓਨਰ ਨੇ, ਉਹ ਜਿਹੜਾ ਪ੍ਰੋਫਿਟ ਕਮਾਉਂਦੇ ਨੇ ਲੇਬਰ ਤੋਂ, ਤੇ ਜਿਹਦੇ ਕਰਕੇ ਕੀ ਹੁੰਦੀ ਹੈ, ਇਨਇਕੁਐਲਿਟੀ ਪੈਦਾ ਹੁੰਦੀ। ਕਾਰਲ ਮਾਰਕਸ ਦੇ ਸਿਧਾਂਤ ਸੀਗਾ ਵੀ ਇਹਨਾਂ ਦੋਵਾਂ ਦੇ ਵਿਚਕਾਰ ਜਿਹੜਾ ਹੈ ਉਹ ਕਲਾਸ ਸਟਰਗਲ ਜਿਹੜਾ ਉਹ ਰਹੇਗਾ ਹੀ ਰਹੇਗਾ, ਕਿਉਂਕਿ ਇਹਨਾਂ ਦੇ ਇੰਟਰਸਟ ਜਿਹੜੇ ਆ ਉਹਨਾਂ ਦਾ ਕਨਫਲਿਕਟ ਚੱਲਦਾ ਹੀ ਰਹੇਗਾ। ਠੀਕ ਹੈ ਜੀ। ਦੂਜੇ ਨੰਬਰ ਤੇ ਜਿਹੜਾ ਕਾਰਲ ਮਾਰਕਸ ਕਹਿੰਦਾ ਹੈ ਇਕਨੋਮਿਕ ਜਿਹੜਾ ਡਿਟਰਮਿਨਿਜ਼ਮ, ਯਾਨੀ ਕਿ ਇਹਦੇ ਵਿੱਚ Marxism argue that the way of goods and service are produced shapes the society. ਉਹ ਕਹਿੰਦੇ ਆ ਵੀ ਕਿਸੇ ਤਰੀਕੇ ਨਾਲ ਮਤਲਬ ਕਿ ਜਿਹੜਾ ਇਕਨੋਮੀ ਦੀ ਜਿਹੜੀ ਜਾਂ ਸੁਸਾਇਟੀ ਦੀ ਜਿਹੜੀ ਸ਼ੇਪ ਹੈ ਨਾ, ਮਤਲਬ ਜਿਹਦੇ ਹੱਥ ਵਿੱਚ ਪੈਸਾ ਹੈ ਉਹ ਉਸੇ ਤਰ੍ਹਾਂ ਦੀ ਹੀ ਜਿਹੜੀ ਉਹ ਸੁਸਾਇਟੀ ਹੋਏਗੀ, ਕਿਉਂਕਿ ਜਿਹੜਾ ਬੰਦਾ ਪੈਸੇ ਵਾਲਾ ਹੋਏਗਾ ਉਹਦੇ ਅਨੁਸਾਰ ਹੀ ਜਿਹੜੀ ਆ ਉਹ ਪਾਲਿਸੀਜ਼ ਬਣਨਗੀਆਂ, ਕਿਉਂਕਿ ਉਹ ਟੈਕਸ ਦੇਗਾ ਗੌਰਮੈਂਟ ਨੂੰ, ਹੈ ਨਾ। ਗੌਰਮੈਂਟ ਉਹਨਾਂ ਟੈਕਸ ਦੇ ਜਿਹੜੀ ਮਨੀ ਉਹਨਾਂ 'ਤੇ ਜਿਹੜੀ ਹੈ ਉਹ ਸਕੀਮ ਚਲਾ ਸਕਦੀ ਹੈ। ਅਤੇ ਇਹ ਕਹਿੰਦਾ ਸੀ ਵੀ ਜੇ ਜਿੰਨਾ ਜ਼ਿਆਦਾ ਜਿਹੜਾ ਘੱਟ ਲੋਕਾਂ ਦੇ ਹੱਥ ਵਿੱਚ ਪੈਸਾ ਹੋਏਗਾ, ਉਨਾ ਹੀ ਜ਼ਿਆਦਾ ਪਾਲਿਸੀਜ਼ ਜਿਹੜੀਆਂ ਹੋਣਗੀਆਂ ਉਹ ਉਹਨਾਂ ਦੇ ਵੱਲ ਦੀਆਂ ਹੋਣਗੀਆਂ, ਅਤੇ ਜਿਹੜੀ ਰੈਸਟ ਆਫ ਸੁਸਾਇਟੀ ਉਹ ਜਿਹੜੀ ਉਹ ਸਫਰ ਕਰੇ। ਠੀਕ ਹੈ ਜੀ। ਇਹ ਕਾਰਲ ਮਾਰਕਸ ਕਹਿੰਦਾ ਵੀ ਜਿਹੜਾ ਇਹ Capitalism ਦਾ ਜਿਹੜਾ ਹੈ ਨਾ ਉਹ ਮੇਨ ਜਿਹੜਾ ਉਹਨੇ ਡਾਇਗਨੋਸ ਕੀਤਾ ਬਿਮਾਰੀ ਦਾ, ਇਹ ਹੈ ਵੀ ਇਹ ਮੇਨ ਜਿਹੜੀ ਗੱਲ ਹੈ ਵੀ ਕੁਝ ਲੋਕਾਂ ਦੇ ਹੱਥ ਵਿੱਚ ਪੂੰਜੀ ਹੋਏਗੀ ਅਤੇ ਜਿਹੜਾ ਕੰਟਰੋਲ ਹੋਏਗਾ, ਅਤੇ ਜਿਹੜੇ ਉਹ ਉਸ ਪਾਲਿਸੀਜ਼ ਕਾਰਨ ਜਿਹੜਾ ਸਫਰ ਆ ਉਹ ਜਿਹੜੇ ਵਰਕਿੰਗ ਕਲਾਸ ਵਾਲੇ ਲੋਕ ਹੋਣਗੇ, ਜਿਹੜੇ ਬਹੁਤ ਜ਼ਿਆਦਾ ਹੋਣਗੇ। ਠੀਕ ਹੈ ਜੀ।
ਤੀਜਾ ਉਹਨਾਂ ਨੇ ਕਿਹਾ ਸੀ ਵੀ ਐਕਸਪਲੋਇਟੇਸ਼ਨ, ਯਾਨੀ ਕਿ ਜਿਹੜਾ ਸ਼ੋਸ਼ਣ ਹੋਏਗਾ। Marxism teach that the capitalist society's worker, ਜਿਹੜੇ ਵਰਕਰ ਹੋਣਗੇ ਜੀ, ਉਹ ਕਹਿੰਦੇ ਵੀ ਦੇਖੋ, ਜਿਵੇਂ ਕੋਈ ਚੀਜ਼ ਹੈ, ਮਾਰਕਸਿਜ਼ਮ ਕਹਿੰਦਾ ਵੀ ਉਹ ਮੰਨ ਲਓ ਉਹਦਾ ਰੇਟ ਉਹ 10 ਰੁਪਏ 'ਚ ਬਣ ਗਈ ਜੀ, ਠੀਕ ਹੈ ਜੀ, ਉਹ ਸਾਰਾ ਕੁਝ ਲਾ ਕੇ ਤੇ ਉਹ 20 ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚ ਵੇਚਦੀ। ਹੁਣ ਜਿਹੜਾ 10 ਰੁਪਏ ਦਾ ਪ੍ਰੋਫਿਟ ਹੈ, ਇਹ ਸਿੱਧਾ ਜੇਬ 'ਚ ਜਾ ਰਿਹਾ ਕਿਹਨਾਂ ਦੇ? ਪੂੰਜੀਵਾਦੀਆਂ ਦੇ, ਜਿਨ੍ਹਾਂ ਨੇ ਪੈਸਾ ਲਾਇਆ। ਵਰਕਰ ਨੂੰ ਤਾਂ ਇਹ 'ਚ ਮਸਾਂ 1 ਰੁਪਿਆ ਮਿਲ ਰਿਹਾ। ਜਿਹੜੇ 9 ਰੁਪਏ ਸਿੱਧੇ ਸਿੱਧੇ ਕਿਹਦੇ ਖਾਤੇ 'ਚ ਜਾ ਰਹੇ ਆ ਜੀ? ਉਹ ਜਾ ਰਹੇ ਆ ਕੈਪੀਟਲਿਸਟਾਂ ਦੇ, ਇੰਡਸਟਰੀਲਿਸਟਾਂ ਦੇ, ਮਤਲਬ ਕਿ ਜਿਨ੍ਹਾਂ ਕੋਲ ਇੰਡਸਟਰੀਜ਼ ਹੈ, ਜਿਨ੍ਹਾਂ ਦੇ ਹੱਥ ਵਿੱਚ ਜਿਹੜੀ ਪੂੰਜੀ ਹੈ ਉਹਨਾਂ ਦੇ। ਉਹ ਜਿਸ ਕਾਰਨ ਕਹਿੰਦਾ ਕੀ ਹੈ, ਇਨਇਕੁਐਲਿਟੀ ਪੈਦਾ ਹੁੰਦੀ ਹੈ ਜੀ, ਸੋਸ਼ਲ ਇਨਜਸਟਿਸ ਪੈਦਾ ਹੁੰਦਾ ਹੈ, ਠੀਕ ਹੈ ਜੀ। ਯਾਨੀ ਕਿ ਮਜ਼ਦੂਰਾਂ ਦਾ ਜਿਹੜਾ ਵਰਕਿੰਗ ਕਲਾਸ ਦਾ ਜਿਹੜਾ ਐਕਸਪਲੋਇਟੇਸ਼ਨ ਹੁੰਦਾ ਕੈਪੀਟਲਿਸਟ ਇਕਨੋਮੀ ਦੇ ਵਿੱਚ, ਠੀਕ ਹੈ ਜੀ। ਫਿਰ ਇਹਨਾਂ ਨੇ ਕੀ ਹੈ ਜੀ, ਉਹਨੇ ਇਹਦਾ ਸਮਾਧਾਨ ਕੀ ਦੱਸਿਆ ਹੈ? ਮਤਲਬ ਕਿ ਜਿਹੜਾ ਉਹਦਾ ਸੋਲੂਸ਼ਨ ਕੀ ਦੱਸਿਆ? ਉਹ ਕਹਿੰਦਾ ਜੀ ਰੈਵੋਲੂਸ਼ਨ ਐਂਡ ਕਮਿਊਨਲਿਜ਼ਮ। ਯਾਨੀ ਕਿ ਉਹ ਕਹਿੰਦਾ ਵੀ ਇਹ ਮਾਰਕਸਿਜ਼ਮ ਕਹਿੰਦਾ ਵੀ ਵਰਕਿੰਗ ਕਲਾਸ ਇੱਕ ਦਿਨ ਉੱਠੇਗੀ ਤੇ ਉਹ ਜਿੰਨੇ ਵੀ ਜਿਹੜੇ ਪੂੰਜੀਵਾਦੀ ਹੋਣਗੇ, ਕੈਪੀਟਲਿਸਟ ਹੋਣਗੇ, ਉਹਨਾਂ ਨੂੰ ਓਵਰਥਰੋ ਕਰ ਦੇਗੀ ਰੈਵੋਲੂਸ਼ਨ ਦੇ ਥਰੂ, ਯਾਨੀ ਕਿ ਬਲੱਡੀ ਰੈਵੋਲੂਸ਼ਨ। ਤੇ ਜਿਹੜੀ ਹੈ ਸੁਸਾਇਟੀ ਹੈ, ਉਹ ਕਮਿਊਨਲਿਜ਼ਮ ਵੱਲ ਨਹੀਂ ਜਾਏਗੀ, ਕੋਈ ਪ੍ਰਾਈਵੇਟ ਜਿਹੜੀ ਪ੍ਰਾਪਰਟੀ ਨਹੀਂ ਹੋਏਗੀ, ਜਿਹੜੇ ਰਿਸੋਰਸ ਹੋਣਗੇ ਸਾਰਿਆਂ ਦੇ ਸਾਂਝੇ ਹੋਣਗੇ। ਉਹ ਕਹਿੰਦਾ ਸੀ ਇੱਕ stateless and classless society ਹੋਏਗੀ। ਇਹ ਮਾਰਕਸਿਜ਼ਮ ਦਾ ਜਿਹੜਾ ਉਹ ਜਿਹੜਾ ਕਹਿ ਲਓ ਤੁਸੀਂ ਉਹਨਾਂ ਨੇ ਗੋਲ ਹੈ, ਇੱਕ ਸਟੇਟਲੈਸ ਤੇ ਕਲਾਸਲੈਸ ਸੁਸਾਇਟੀ, ਯਾਨੀ ਕਿ ਜਿੱਥੇ ਕੋਈ ਪ੍ਰਾਈਵੇਟ ਪ੍ਰਾਪਰਟੀ ਹੋਵੇ ਹੀ ਨਾ, ਸਾਰੇ ਰਿਸੋਰਸ ਜਿਹੜੇ ਉਹ ਸਾਰਿਆਂ ਦੇ ਵਿੱਚ ਬਰਾਬਰ ਵੰਡੇ ਹੋਣ, ਮਤਲਬ ਉੱਥੇ ਕੋਈ ਸਟੇਟ ਦਾ ਵੀ ਕਨਸੈਪਟ ਨਾ ਹੋਵੇ, ਸਾਰੇ ਬਰਾਬਰ ਹੋਣ, ਠੀਕ ਹੈ ਜੀ। ਇਹ ਮਾਰਕਸਿਜ਼ਮ ਦਾ ਜਿਹੜਾ ਉਹਨਾਂ ਨੇ ਸੋਲੂਸ਼ਨ ਦੱਸਿਆ ਸੀ। ਹੁਣ ਇਹ ਇੱਕ ਹੋਰ ਕਨਸੈਪਟ ਆਪਣੇ ਕੋਲ ਆ ਗਿਆ ਜੀ ਅੱਗੇ, ਸੋਸ਼ਲਿਜ਼ਮ। ਇਹ ਤੁਸੀਂ ਕਹਿ ਲਓ ਵੀ ਕੈਪੀਟਲਿਜ਼ਮ ਤੇ ਮਾਰਕਸਿਜ਼ਮ, ਇਹਨਾਂ ਦੇ ਵਿਚਕਾਰ ਦਾ ਜਿਹੜਾ ਕਨਸੈਪਟ ਆ, ਉਹ ਸੋਸ਼ਲਿਜ਼ਮ ਕਹਿ ਲਓ ਤੁਸੀਂ। ਮਤਲਬ ਜਿਹੜੀ ਇਹ ਪ੍ਰੋਬਲਮਸ ਕੈਪੀਟਲਿਜ਼ਮ ਵੱਲੋਂ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ, ਯਾਨੀ ਕਿ ਇਨਇਕੁਐਲਿਟੀ, ਉਹਦਾ ਜਿਹੜਾ ਸੋਲੂਸ਼ਨ ਹੈ, ਉਹ ਸੋਸ਼ਲਿਜ਼ਮ ਨੇ ਕੋਸ਼ਿਸ਼ ਕੀਤੀ ਵੀ ਇਹਦਾ ਸੋਲੂਸ਼ਨ ਜਿਹੜਾ ਹੈ, ਇਨਇਕੁਐਲਿਟੀ ਜਿਹੜੀ ਉਹ ਘੱਟ ਕੀਤੀ ਜਾ ਸਕੇ। ਸੋਸ਼ਲਿਜ਼ਮ ਕਿਹਨੂੰ ਕਹਿੰਦੇ ਆ? ਸਮਾਜਵਾਦ। ਇਹ ਮਤਲਬ ਕਹਿੰਦੇ ਵੀ ਅਸੀਂ ਮਾਰਕੀਟ ਦੇ ਬਿਲਕੁਲ ਖਿਲਾਫ ਤਾਂ ਨਹੀਂ, ਮਤਲਬ ਸਟੇਟ ਤਾਂ ਹੋਣੀ ਚਾਹੀਦੀ ਹੈ, ਪਰ ਜਿਹੜੇ ਕੀਜ਼ ਏਰੀਆਜ਼ ਨੇ, ਮਤਲਬ ਪ੍ਰਾਈਵੇਟ ਓਨਰਸ਼ਿਪ ਹੋਵੇ, ਪਰ ਜਿਹੜੇ ਕੀ ਏਰੀਆਜ਼ ਨੇ ਨਾ, ਉਹਨਾਂ ਤੇ ਗਵਰਨਮੈਂਟ ਦਾ ਜਿਹੜਾ ਕੰਟਰੋਲ ਹੋਵੇ, ਠੀਕ ਹੈ ਜੀ, ਜਿਹਦੇ ਕਾਰਨ ਜਿਹੜੀ ਇਨਇਕੁਐਲਿਟੀਜ਼ ਜਿਹੜੀਆਂ ਉਹ ਘੱਟ ਕੀਤੀਆਂ ਜਾ ਸਕਦੀਆਂ। ਠੀਕ ਹੈ। Main concern of the socialism is how to minimize existing inequalities and distribute resources. ਠੀਕ ਹੈ ਜੀ। ਮਤਲਬ ਉਹੀ ਤੁਹਾਨੂੰ ਮੈਂ ਦੱਸਿਆ ਵੀ advocate of the socialism are not entirely oppose the market. ਉਹ ਕਹਿੰਦੇ ਵੀ ਕੁਝ ਜਿਹੜੇ ਕੀ ਏਰੀਆਜ਼ ਆ, ਜਿਵੇਂ ਕਿ ਐਜੂਕੇਸ਼ਨ, ਹੈਲਥ ਕੇਅਰ, ਇਹ ਜਿਹੜੇ ਕੀ ਏਰੀਆਜ਼ ਨੇ ਨਾ ਜੀ, ਇਹਨਾਂ ਤੇ ਗਵਰਨਮੈਂਟ ਦਾ ਕੰਟਰੋਲ ਹੋਣਾ ਚਾਹੀਦਾ। ਮਤਲਬ ਇਹ ਨਾ ਤਾਂ ਪ੍ਰਾਈਵੇਟ ਪ੍ਰਾਪਰਟੀ ਨੂੰ ਪੂਰੀ ਤਰ੍ਹਾਂ ਨਕਾਰਦੇ, ਵੀ ਬਿਲਕੁਲ ਹੀ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੋਣੀ ਚਾਹੀਦੀ, ਨਾ ਹੀ ਇਹ ਕਹਿੰਦੇ ਆ ਜੀ ਬਿਲਕੁਲ ਵੀ ਬਿਲਕੁਲ ਸਾਰਾ ਕੁਝ ਸਟੇਟ ਦੇ ਹੱਥ 'ਚ ਹੋਣਾ ਚਾਹੀਦਾ। ਇਹ ਕਹਿੰਦੇ ਜਿਹੜੇ ਕੀ ਏਰੀਆਜ਼ ਆ ਜਿਹੜੇ ਇਫੈਕਟ ਕਰਦੇ ਆਮ ਲੋਕਾਂ ਨੂੰ, ਉਹ ਗੌਰਮੈਂਟ ਦੇ ਅੰਡਰ ਹੋਣੇ ਚਾਹੀਦੇ ਆ ਤੇ ਜਿਹੜੇ ਬਾਕੀ ਚੀਜ਼ਾਂ ਉਹ ਪ੍ਰਾਈਵੇਟ ਵੀ ਹੋਣੀਆਂ। ਅੱਛਾ, ਠੀਕ ਹੈ ਜੀ। ਇਹ ਵਿੱਚ ਦਾ ਇੱਕ ਰਾਹ ਜਿਹੜਾ ਮਾਰਕਸਿਜ਼ਮ ਤੇ ਕੈਪੀਟਲਿਜ਼ਮ ਦੇ ਵਿੱਚ। ਠੀਕ ਹੈ ਜੀ। ਅੱਗੋਂ ਆ ਗਈ ਇਕੁਐਲਿਟੀ, ਇੱਕ ਹੋਰ ਜਿਹੜਾ ਕਨਸੈਪਟ ਇਕੁਐਲਿਟੀ। ਇੱਥੇ ਆਪਾਂ ਤਿੰਨ ਤਰ੍ਹਾਂ ਦੀ ਦੇਖਾਂਗੇ। ਇੱਕ ਹੋ ਗਈ ਪੋਲੀਟੀਕਲ ਇਕੁਐਲਿਟੀ, ਅੱਗੇ ਆਪਾਂ ਦੇਖਾਂਗੇ ਸੋਸ਼ਲ ਇਕੁਐਲਿਟੀ ਤੇ ਇਕਨੋਮਿਕ ਇਕੁਐਲਿਟੀ, ਸੋਸ਼ਲ ਇਕੁਐਲਿਟੀ ਤੇ ਇਕਨੋਮਿਕ ਇਕੁਐਲਿਟੀ। ਠੀਕ ਹੈ ਜੀ। ਇੱਕ ਇੱਕ ਕਰਕੇ ਆਪਾਂ ਦੇਖਦੇ ਹਾਂ ਜੀ। ਉਹ ਕਹਿੰਦੇ ਪੋਲੀਟੀਕਲ ਇਕੁਐਲਿਟੀ ਕੀ ਹੈ, ਮਤਲਬ ਪੋਲੀਟੀਕਲ ਬਰਾਬਰਤਾ ਕੀ ਹੈ ਰਾਜਨੀਤਿਕ। ਸਾਰਿਆਂ ਕੋਲ everyone has same rights and opportunities to participate in political process, ਯਾਨੀ ਕਿ ਆਪਾਂ ਸਾਰਿਆਂ ਕੋਲ ਇੱਕ ਰਾਈਟ ਟੂ ਵੋਟ ਹੈ ਜੀ, ਵੋਟ ਦਾ ਅਧਿਕਾਰ ਹੈ, ਸਾਰਿਆਂ ਦਾ ਬਰਾਬਰ ਹੈ ਜੀ। ਚਾਹੇ ਕੋਈ ਗ੍ਰੈਜੂਏਟ ਹੈ, ਚਾਹੇ ਕੋਈ 10 ਪੜ੍ਹਿਆ, ਚਾਹੇ ਕੋਈ ਬਿਲਕੁਲ ਹੀ ਨਹੀਂ ਪੜ੍ਹਿਆ, ਚਾਹੇ ਕੋਈ ਜਿਹੜੇ ਮਰਜ਼ੀ ਬੈਕਗਰਾਉਂਡ ਤੋਂ ਆਉਂਦਾ ਹੈ, ਉਹਨਾਂ ਸਾਰਿਆਂ ਦੀ ਵੋਟ ਦਾ ਜਿਹੜਾ ਵੈਲਿਊ ਆ ਉਹ ਸੇਮ ਹੀ ਹੈ। ਯਾਨੀ ਕਿ everyone has the same right and opportunities. ਕੋਈ ਵੀ ਜਿਹੜਾ ਬੰਦਾ ਹੈ, ਹਰੇਕ ਕੋਲ ਇੱਕ ਵੋਟ ਹੈ, ਕੋਈ ਵੀ ਰਾਸ਼ਟਰਪਤੀ ਬਣ ਸਕਦਾ ਹੈ, ਪ੍ਰਧਾਨ ਮੰਤਰੀ ਬਣ ਸਕਦਾ ਹੈ, ਪ੍ਰੈਜ਼ੀਡੈਂਟ ਬਣ ਸਕਦਾ, ਕਿਸੇ ਵੀ ਪਬਲਿਕ ਜਿਹੜਾ ਹੈ ਆਫਿਸ ਦੇ ਵਿੱਚ ਮਤਲਬ ਕਿ ਕੁਆਲੀਫਾਈ ਕਰ ਸਕਦਾ ਬਿਨਾਂ ਕਿਸੇ ਭੇਦਭਾਵ ਤੋਂ। ਤੇ ਸਾਰਿਆਂ ਨੂੰ equal protection under the law, ਯਾਨੀ ਕਿ ਸਾਰਿਆਂ ਨੂੰ ਜਿਹੜਾ ਇਕੁਅਲ ਪ੍ਰੋਟੈਕਸ਼ਨ ਹੈ ਜੀ, ਜਿਵੇਂ ਕਹਿ ਲਓ ਤੁਸੀਂ ਫਰੀਡਮ ਆਫ ਸਪੀਚ, ਉਹ ਸਾਰਿਆਂ ਨੂੰ ਹੈ, ਇਹ ਨਹੀਂ ਵੀ ਕਿਸੇ ਪਾਰਟਿਕੂਲਰ ਕਲਾਸ ਨੂੰ ਹੀ ਹੈ, ਸਾਰਿਆਂ ਨੂੰ ਹੀ ਹੈ ਜੀ। ਇਹ ਹੋ ਗਈ, ਕੀ ਹੋ ਗਈ ਇਹ? ਪੋਲੀਟੀਕਲ ਇਕੁਐਲਿਟੀ ਹੋ ਗਈ, ਯਾਨੀ ਕਿ ਆਪਣੇ ਕੋਲ ਸੇਮ ਰਾਈਟ ਨੇ, ਕੋਈ ਵੀ ਪੀਐਮ ਬਣ ਸਕਦਾ, ਗਵਰਨਰ ਬਣ ਸਕਦਾ, ਸਾਰਿਆਂ ਕੋਲ ਇੱਕੋ ਹੀ ਵੋਟ ਹੈ, ਉਹਦਾ ਇੱਕੋ ਹੀ ਵੈਲਿਊ ਹੈ ਤੇ ਆਪਾਂ ਜਿਹੜੇ ਪਾਰਟਿਸਿਪੇਟ ਕਰ ਸਕਦੇ ਹਾਂ ਸਾਰੇ ਜਣੇ ਸੇਮ ਹੀ ਪੋਲੀਟੀਕਲ ਪ੍ਰੋਸੈਸ ਦੇ। ਠੀਕ ਹੈ ਜੀ। ਇਹ ਇੰਨਾ ਕੀ ਕਨਸੈਪਟ ਹੈ। ਇੱਕ ਆ ਗਈ ਜੀ ਸੋਸ਼ਲ ਇਕੁਐਲਿਟੀ, ਯਾਨੀ ਕਿ ਸੋਸ਼ਲ ਜਿਹੜਾ ਸਟੇਟਸ ਆਪਣਾ, all individual have the same status and rights in the society without discrimination based on the race, gender, religion or other characteristics. ਯਾਨੀ ਕਿ ਦੇਖੋ, ਹੁਣ ਕੋਈ ਬੱਚਾ ਸਕੂਲ ਪੜ੍ਹਨਾ ਚਾਹ ਰਿਹਾ ਹੈ ਤਾਂ ਉਹ ਸਕੂਲ 'ਚ ਪੜ੍ਹ ਸਕਦਾ ਹੈ। ਸੋਸ਼ਲ ਇਕੁਐਲਿਟੀ ਹੈ, ਇਹ ਕੋਈ ਨਹੀਂ ਕਹੇਗਾ ਤੈਨੂੰ ਵੀ ਤੂੰ ਕਿਹੜੇ ਬੈਕਗਰਾਉਂਡ ਦਾ ਹੈ, ਤੂੰ ਕਿਹੜੇ ਧਰਮ ਦਾ ਹੈ, ਜਾਂ ਤੂੰ ਗੋਰਾ ਹੈ ਜਾਂ ਸਾਂਵਲਾ ਹੈ। ਇਹ ਜਿਹੜੀ ਹੈ ਕਿ ਇਹ ਬਿਲਕੁਲ ਜਿਹੜਾ ਡਿਸਕ੍ਰਿਮੀਨੇਸ਼ਨ ਨਹੀਂ ਹੋਏਗਾ ਇਹ ਕਿਸੇ ਵੀ ਜਿਹੜੇ ਆਪਾਂ ਐਕਸੈਸ ਕਰਾਂਗੇ। ਤੇ ਇਹ ਜਿਹੜੀ ਇਕੁਐਲਿਟੀ ਹੈ, ਇਹਨੂੰ ਕਹਿੰਦੇ ਸੋਸ਼ਲ ਇਕੁਐਲਿਟੀ। ਇੱਥੇ ਆਪਾਂ ਸਮਝ ਹੀ ਗਏ। ਦੇਖੋ, equal access to education and health care, no discrimination in the social interaction and the institution. ਠੀਕ ਹੈ ਜੀ। ਅੱਗੇ ਚੱਲਦੇ ਹਾਂ ਆਪਾਂ ਇਕਨੋਮਿਕ ਇਕੁਐਲਿਟੀ ਦੇ। ਇਕਨੋਮਿਕ ਇਕੁਐਲਿਟੀ ਦਾ ਮਤਲਬ ਹੋਇਆ ਕਿ ਮਤਲਬ ਕਿ ਇਹ ਮਤਲਬ ਇਹਦੇ ਵਿੱਚ ਕੀ ਹੋਇਆ? Everyone has the fair distribution of wealth. Equal ਨਹੀਂ, ਫੇਅਰ। ਇਹ ਨਹੀਂ ਆਪਾਂ ਕਹਿ ਸਕਦੇ ਵੀ ਅੰਬਾਨੀ ਭਾਈ ਤੇਰੇ ਕੋਲ ਤਾਂ ਇੰਨਾ ਪੈਸਾ ਹੈ ਇੱਥੇ ਤਾਂ ਆਪਣੇ ਸਿਧਾਂਤ ਹੈ ਜੀ ਇਕਨੋਮਿਕ ਇਕੁਐਲਿਟੀ ਦਾ, ਸਾਨੂੰ ਵੰਡ ਦੇ ਬਰਾਬਰ ਨਹੀਂ, ਇਸ ਤਰ੍ਹਾਂ ਨਹੀਂ। ਯਾਨੀ ਕਿ ਜੇ ਕੋਈ ਬੰਦਾ ਕਰੋੜਾਂ ਰੁਪਏ ਖਰਚ ਰਿਹਾ ਆਪਣੇ ਵਿਆਹ ਤੇ, ਤਾਂ ਐਟ ਲੀਸਟ ਬਾਕੀ ਬੰਦਿਆਂ ਕੋਲ ਰੋਟੀ ਖਾਣ ਜੋਗੇ ਪੈਸੇ ਤਾਂ ਹੋਣ। Fair distribution of wealth and income ਰਿਸੋਰਸਾਂ ਦੀ ਹੋਣੀ ਚਾਹੀਦੀ ਹੈ। ਯਾਨੀ ਕਿ ਇਹਦੇ 'ਚ ਐਗਜ਼ਾਮਪਲ ਕੀ ਹੋ ਸਕਦੀ ਹੈ? ਜਿਵੇਂ reducing the gap between the rich and the poor, ensuring everyone has enough to meet their basic need, fair wages and working condition. ਇਸ ਲਈ ਗਵਰਨਮੈਂਟ ਕੀ ਲੈ ਕੇ ਆਉਂਦੀ? ਸਕੀਮਸ ਲੈ ਕੇ ਆਉਂਦੀ, ਠੀਕ ਹੈ ਜੀ, ਕਿ ਇਕਨੋਮਿਕ ਜਿਹੜੀ ਇਕੁਐਲਿਟੀ ਘੱਟੋ ਘੱਟ ਹੋ ਸਕੇ। ਜਿਵੇਂ ਜਿਹੜੇ ਅਮੀਰ ਬੰਦੇ ਆ, ਉਹਨਾਂ ਤੇ ਜਿਹੜਾ ਟੈਕਸ ਹੈ ਵੱਧ ਲੱਗਦਾ ਤੇ ਜਿਹੜੇ ਬੰਦੇ ਪੂਅਰ ਹੁੰਦੇ, ਉਹਨਾਂ ਤੇ ਟੈਕਸ ਜਿਹੜਾ ਉਹ ਨਹੀਂ ਲੱਗਦਾ, ਠੀਕ ਹੈ ਜੀ। ਜਿਵੇਂ ਗਰੀਬ ਬੰਦਿਆਂ ਲਈ ਆਪ ਗਵਰਨਮੈਂਟ ਸਕੀਮਸ ਲੈ ਕੇ ਆਉਂਦੀ ਹੈ, ਰਾਸ਼ਨ ਜਿਵੇਂ ਫ੍ਰੀ ਦਿੰਦੇ ਆ, PDS system ਹੋ ਗਿਆ ਆਪਣਾ, ਹੈ ਨਾ ਜੀ। ਇਹ ਸਾਰੇ ਜਿਹੜੇ ਕੀ ਨੇ? ਇਕਨੋਮਿਕ ਇਕੁਐਲਿਟੀ, ਠੀਕ ਹੈ ਜੀ। ਤਿੰਨ ਤਰ੍ਹਾਂ ਦੀ ਇਕੁਐਲਿਟੀ ਆਪਾਂ ਪੜ੍ਹੀ ਬੇਟਾ, ਪੋਲੀਟੀਕਲ, ਸੋਸ਼ਲ ਤੇ ਇਕਨੋਮਿਕ, ਠੀਕ ਹੈ ਜੀ। ਸਮਝ ਲੱਗ ਗਈ? ਇਹ ਬਹੁਤ ਆਪਾਂ ਜਿਹੜਾ ਸੌਖੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ ਐਗਜ਼ਾਮਪਲਸ ਦੇ ਨਾਲ, ਤਾਂ ਕਿ ਇਹ ਜਿਹੜੇ ਬੇਸਿਕ ਕਨਸੈਪਟ ਨੇ, ਇਹ ਅੱਗੇ ਆਪਾਂ ਨੂੰ ਜਦੋਂ ਆਪਾਂ ਆਰਟੀਕਲਸ ਪੜ੍ਹਾਂਗੇ, ਉਹਨਾਂ ਦੇ ਵਿੱਚ ਆਉਣਗੇ, ਤਾਂ ਆਪਾਂ ਨੂੰ ਬਹੁਤ ਆਸਾਨੀ ਰਹੂਗੀ, ਕਿਉਂਕਿ ਇਹ ਚੀਜ਼ਾਂ ਆਪਾਂ ਪਹਿਲਾਂ ਸਮਝੀਆਂ ਹੋਣਗੀਆਂ, ਠੀਕ ਹੈ ਜੀ। ਹੁਣ ਅੱਗੇ ਕਨਸੈਪਟ ਹੋਰ ਆ ਗਿਆ, ਜਸਟਿਸ। ਜਸਟਿਸ ਜਿਹੜੀ ਹੈ, ਉਹਨੂੰ ਸਮਝਣ ਲਈ ਆਪਣੇ ਕੋਲ ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਜਿਹੜੇ ਕਨਸੈਪਟ ਨੇ, ਆਪਾਂ ਉਹ ਸਾਰੇ ਦੇਖਾਂਗੇ। ਪਹਿਲਾ ਜਿਵੇਂ ਕਿ ਇਕੁਅਲ ਟਰੀਟਮੈਂਟ ਆਫ ਇਕੁਅਲਸ, ਯਾਨੀ ਕਿ ਜਿਹੜੇ ਬਰਾਬਰ ਨੇ ਉਹਨਾਂ ਸਾਰਿਆਂ ਨੂੰ ਬਰਾਬਰ ਦਾ ਜਿਹੜਾ ਆਪਾਂ ਵਤੀਰਾ ਕਰਾਂਗੇ ਉਹਨਾਂ ਨਾਲ। ਯਾਨੀ ਕਿ ਇਸ ਤਰ੍ਹਾਂ ਨਹੀਂਗਾ ਵੀ ਕੋਈ ਜਿਹੜਾ ਹੰਬਲ ਬੈਕਗਰਾਉਂਡ ਤੋਂ ਜਾਂ ਥੋੜ੍ਹਾ ਛੋਟੇ ਬੈਕਗਰਾਉਂਡ ਤੋਂ ਉਹ ਕੰਮ ਸੇਮ ਹੀ ਕਰ ਰਿਹਾ, ਤਾਂ ਉਹਨੂੰ ਆਪਾਂ ਤਨਖਾਹ ਘੱਟ ਦੇ ਦਿਆਂਗੇ ਤੇ ਦੂਜੇ ਨੂੰ ਜ਼ਿਆਦਾ ਦੇ ਦਿਆਂਗੇ, ਠੀਕ ਹੈ ਜੀ। ਇਸ ਤਰ੍ਹਾਂ ਨਹੀਂ ਹੋਏਗਾ। ਜਿਹੜੇ ਬਰਾਬਰ ਹੋਣਗੇ, ਉਹਨਾਂ ਨੂੰ ਆਪਾਂ ਬਰਾਬਰ ਜਿਹੜਾ ਤਨਖਾਹ ਦੇਵਾਂਗੇ, ਠੀਕ ਹੈ। Importance of the treating individual equally, ਠੀਕ ਹੈ ਜੀ। Since all the people share the common human characteristics, they are entitled to equal treatment and the equal rights. ਸਾਰਿਆਂ ਕੋਲ ਇਕੁਅਲ ਟਰੀਟਮੈਂਟ ਹੋਏਗਾ, ਸਾਰਿਆਂ ਨੂੰ ਇਕੁਅਲ ਰਾਈਟਸ ਹੋਣਗੇ, ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਇਹ ਪ੍ਰੋਹਿਬਿਟਸ ਕਰਦਾ ਹੈ discrimination based on the factor like class, caste, gender. ਇਸ ਤਰ੍ਹਾਂ ਨਹੀਂ ਵੀ ਤੁਸੀਂ ਕਿਸੇ ਕਾਸਟ ਦੇ ਹੋ ਤਾਂ ਤੁਹਾਨੂੰ ਤਨਖਾਹ ਘੱਟ ਮਿਲੇਗੀ ਤੇ ਦੂਸਰੀ ਕਾਸਟ ਦੇ ਹੋ ਤੁਹਾਨੂੰ ਤਨਖਾਹ ਜ਼ਿਆਦਾ ਮਿਲੇਗੀ, ਜਾਂ ਕੋਈ ਜੈਂਡਰ ਦਾ ਫਰਕ ਹੈ ਕਿ ਔਰਤ ਜਿਹੜੀ ਹੈ ਉਹ ਨੌਕਰੀ ਤੇ ਲੱਗੀ ਹੈ ਤਾਂ ਉਹਨੂੰ ਤਨਖਾਹ ਘੱਟ ਦੇਵਾਂਗੇ ਜੀ, ਜਿਹੜਾ ਬੰਦਾ ਲੱਗਿਆ ਉਹਨੂੰ ਜ਼ਿਆਦਾ ਦੇਵਾਂਗੇ, ਠੀਕ ਹੈ ਜੀ। ਇੱਥੇ ਮੈਂ ਉਦਾਹਰਨ ਵੀ ਦੇਖੋ ਸੇਮ ਲਿਖੀ ਹੈ ਕਿ ਸੇਮ ਜੌਬ ਦੇ ਡਿਫਰੈਂਟ ਬੈਕਗਰਾਉਂਡ ਨੂੰ ਜਿਹੜਾ ਆਪਾਂ ਉਹ ਸੇਮ ਪੇ ਦੇਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਪ੍ਰੋਪੋਰਸ਼ਨੇਟ ਜਸਟਿਸ, ਯਾਨੀ ਕਿ ਜੋ ਜਿੰਨਾ ਜਿਹਦਾ ਬਣਦਾ, ਚਾਹੇ ਉਹ ਸਜ਼ਾ ਹੈ, ਚਾਹੇ ਉਹ ਰਿਵਾਰਡ ਹੈ, ਉਹ ਉਹਨੂੰ ਓਨਾ ਮਿਲਣਾ ਚਾਹੀਦਾ। ਮੰਨ ਲਓ ਕੋਈ ਜਿਵੇਂ ਆਪਾਂ ਜਿਵੇਂ ਨੌਕਰੀਆਂ ਦੇਖਦੇ ਹਾਂ, ਮੰਨ ਲਓ ਕੋਈ ਸੈਮੀ ਸਕਿਲਡ ਬੰਦਾ ਹੈ, ਸੈਮੀ ਸਕਿਲਡ ਬੰਦਾ ਹੈ ਤੇ ਇੱਕ ਕੋਈ ਹਾਈਲੀ ਸਕਿਲਡ ਹੈ, ਉਹਨਾਂ ਦੀ ਸੈਲਰੀਜ਼ ਆਪਾਂ ਦੇਖਦੇ ਹਾਂ, ਜੇ ਆਪਾਂ ਦੋਵਾਂ ਨੂੰ ਸੈਲਰੀਜ਼ ਬਰਾਬਰ ਦੇਵਾਂਗੇ ਤੇ ਇਹ ਆਪਣੀ ਜਿਹੜੀ ਆ ਪ੍ਰੋਪੋਰਸ਼ਨੇਟ ਜਸਟਿਸ ਨਹੀਂ ਹੋਏਗੀ। ਇਹਦੇ 'ਚ ਮੰਨ ਲਓ ਤੁਸੀਂ ਉਦਾਹਰਨ ਲੈ ਲਓ, ਮੰਨ ਲਓ ਕੋਈ ਇੱਕ ਸਰਜਨ ਹੈ, ਉਹਦੀ ਸੈਲਰੀ ਜ਼ਿਆਦਾ ਹੋਏਗੀ ਮੰਨ ਲਓ ਇੱਕ ਕਾਰਪੈਂਟਰ ਹੈ ਜਾਂ ਉਹਦੇ ਨਾਲੋਂ, ਕਿਉਂਕਿ ਇਹਦੇ 'ਚ ਸਕਿੱਲ ਜਿਹੜੀ ਆ ਜ਼ਿਆਦਾ ਚਾਹੀਦੀ ਹੈ, ਹਾਈਲੀ ਸਕਿਲਡ ਹੈ। ਤੇ ਇਹਨੂੰ ਆਪਾਂ ਕੀ ਕਹਿੰਦੇ ਆ? ਪ੍ਰੋਪੋਰਸ਼ਨੇਟ ਜਸਟਿਸ। ਪ੍ਰੋਪੋਰਸ਼ਨੇਟ ਜਸਟਿਸ ਯਾਨੀ ਕਿ ਮਤਲਬ ਜਿੰਨਾ ਕਿਸੇ ਦਾ ਬਣਦਾ ਹੈ, ਉਹਨੂੰ ਉਸ ਹਿਸਾਬ ਨਾਲ ਜਿਹੜਾ ਆਪਾਂ ਉਹ ਪੇ ਕਰਾਂਗੇ, ਠੀਕ ਹੈ ਜੀ। ਜੇ ਇੱਥੇ ਦੇਖੋ ਜੀ, ਮੈਂ ਜਿਵੇਂ ਇੱਕ ਸਰਜਨ ਤੇ ਇੱਕ ਆਰਕੀਟੈਕਟ ਦੀ ਲਈ ਹੈ ਉਦਾਹਰਨ, ਦੋਵਾਂ ਨੂੰ ਅਲੱਗ-ਅਲੱਗ ਆਪਾਂ ਤਨਖਾਹਾਂ ਮਿਲਦੀਆਂ ਜਾਂ ਕੋਲੋਂ ਪੈਸੇ ਮਿਲਦੇ ਨੇ, ਕਿਉਂਕਿ ਦੋਵਾਂ ਦੇ ਜਿਹੜੇ ਅਲੱਗ-ਅਲੱਗ ਸਕਿੱਲਸ ਨੇ, ਉਹ ਸਪੈਸ਼ਲਾਈਜ਼ਡ ਨੇ। ਕਿਸੇ ਦੀ ਜ਼ਿਆਦਾ ਤਾਂ ਉਹਨੂੰ ਜ਼ਿਆਦਾ ਮਿਲੇਗਾ, ਜਿਹਦੀ ਘੱਟ ਹੈ ਉਹਨੂੰ ਘੱਟ ਮਿਲੇਗਾ। ਇਹਨੂੰ ਆਪਾਂ ਕਹਿੰਦੇ ਆ ਜੀ ਪ੍ਰੋਪੋਰਸ਼ਨੇਟ ਜਸਟਿਸ। ਪਹਿਲਾਂ ਆਪਾਂ ਪੜ੍ਹਿਆ ਸੀ ਇਕੁਅਲ ਟਰੀਟਮੈਂਟ ਫॉर ਇਕੁਅਲਸ, ਦੂਸਰੀ ਜਸਟਿਸ ਆ ਗਈ ਜਿਹੜੀ ਪ੍ਰੋਪੋਰਸ਼ਨੇਟ ਜਸਟਿਸ ਆ ਗਈ, ਠੀਕ ਹੈ ਜੀ। ਤੀਸਰਾ ਇੱਕ ਹੋਰ ਕਨਸੈਪਟ ਹੈ ਜਿਹਦੇ ਚ recognition of the special needs, ਯਾਨੀ ਕਿ ਆਪਾਂ ਜੇ ਕਿਸੇ ਦੀ ਸਪੈਸ਼ਲ ਨੀਡਸ ਨੇ ਤਾਂ ਉਹਨਾਂ ਨੂੰ ਰੈਕੋਗਨਾਈਜ਼ ਕਰਾਂਗੇ। ਚਾਹੇ ਜਿਵੇਂ ਆਪਾਂ ਦੇਖਦੇ ਹਾਂ ਬਜ਼ੁਰਗਾਂ ਲਈ, ਜਦੋਂ ਆਪਾਂ ਟਿਕਟ ਲੈਂਦੇ ਹਾਂ ਕੋਈ, ਤਾਂ ਏਜਡ ਪਰਸਨ ਨੂੰ ਆਪਾਂ ਅਲੱਗ ਲਾਈਨ ਹੈ, ਉਹਨਾਂ ਨੂੰ ਜਲਦੀ ਦੇ ਦਿੰਦੇ ਹਾਂ। ਜੇ ਕੋਈ ਜਾਂ ਕੋਈ ਫਿਜ਼ੀਕਲੀ ਹੈ ਨਾ ਚੈਲੰਜਡ ਵਿਅਕਤੀ ਹੈ, ਉਹਦੇ ਲਈ ਆਪਾਂ ਦੇਖਦੇ ਹਾਂ ਵੀ ਬੱਸ ਦੇ ਵਿੱਚ ਸੀਟ ਰਿਜ਼ਰਵ ਹੈ ਜਾਂ ਟ੍ਰੇਨ ਦੇ ਵਿੱਚ ਸੀਟ ਰਿਜ਼ਰਵ ਹੈ, ਠੀਕ ਹੈ ਜੀ। ਜਾਂ ਉਹਨਾਂ ਲਈ ਜਿਹੜਾ ਰੈਂਪ ਬਣੇ ਹੋਏ ਨੇ, ਵੀਲ ਚੇਅਰਾਂ ਦੇ ਪ੍ਰਬੰਧ ਨੇ, ਇਹ ਸਾਰੇ ਕੀ ਹੈ? ਇਹ ਸਪੈਸ਼ਲ ਨੀਡਸ ਨੇ। ਆਪਾਂ ਕੀ ਕੀਤਾ? ਕਿਸੇ ਵੀ ਵਰਗ ਦੀ ਜਿਹੜੀ ਹੈ ਉਹਨੂੰ ਰੈਕੋਗਨਾਈਜ਼ ਕੀਤਾ ਸਪੈਸ਼ਲ ਨੀਡ, ਠੀਕ ਹੈ ਜੀ। This principle involves the allocating rewards and responsibility based on the specific needs of the individuals, such as age, physical disability and limited access to the education or healthcare may justify special consideration in many societies. ਠੀਕ ਹੈ ਜੀ। ਆਪਾਂ ਮਤਲਬ ਸਪੈਸ਼ਲ ਨੀਡ ਦੇ ਹਿਸਾਬ ਨਾਲ ਜਿਹੜੇ ਪੀਪਲਸ ਆ, ਉਹਨਾਂ ਨੂੰ ਡਿਫਰੈਂਟਲੀ ਜਿਹੜਾ ਉਹ ਟਰੀਟ ਕਰਾਂਗੇ। ਜਿਵੇਂ ਕਿ ਮੰਨ ਲਓ ਕੋਈ ਹੈਂਡੀਕੈਪਡ ਬੱਚਾ ਹੈ, ਉਹਨੂੰ ਆਪਾਂ ਉਸ ਹਿਸਾਬ ਨਾਲ ਟਰੀਟ ਕਰਾਂਗੇ। ਦੂਸਰੇ ਜਿਵੇਂ ਮੰਨ ਲਓ ਕੋਈ ਰੇਸ ਹੈ, ਉਹਦੇ 'ਚ ਹੈਂਡੀਕੈਪ ਬੱਚੇ ਨੂੰ ਆਪਾਂ ਹੈਂਡੀਕੈਪ ਬੱਚੇ ਨਾਲ ਹੀ ਭਜਾਵਾਂਗੇ ਨਾ ਜੀ। ਇਹ ਤਾਂ ਹੈ ਨਹੀਂ ਆਪਾਂ ਦੂਸਰੇ ਨਾਲ ਜਿਹੜਾ ਉਹਨੂੰ ਦੌੜਾ ਲਾਂਗੇ ਜਾਂ ਇਸ ਤਰ੍ਹਾਂ ਕਿਸੇ ਵੀ ਤਰੀਕੇ ਨਾਲ, ਮਤਲਬ ਕਿ ਜਿਹੜੀ ਆਪਾਂ ਰੈਕੋਗਨਾਈਜ਼ ਕਰਾਂਗੇ ਉਹ ਸਪੈਸ਼ਲ ਨੀਡਸ ਨੂੰ ਇਹਦੇ ਵਿੱਚ ਕਰਾਂਗੇ, ਠੀਕ ਹੈ। ਇਹ ਵੀ ਇੱਕ ਜਸਟਿਸ ਹੈ। ਮਤਲਬ ਕਿ ਜੇ ਆਪਾਂ ਕੋਈ ਬੰਦਾ ਮੰਨ ਲਓ ਏਜਡ ਬੰਦਾ, ਜੇ ਉਹਦੇ ਕੋਲ ਨਹੀਂ ਹੁਣ ਇੰਨਾ ਲੰਮਾ ਟਾਈਮ ਖੜਿਆ ਜਾਂਦਾ, ਤੇ ਜਿਹੜਾ ਜਵਾਨ ਬੰਦਾ ਉਹ ਖੜ ਸਕਦਾ ਹੈ। ਤਾਂ ਜਿਹੜਾ ਮੰਨ ਲਓ ਬਜ਼ੁਰਗ ਬੰਦੇ ਨੂੰ ਆਪਾਂ ਟਿਕਟ ਪਹਿਲਾਂ ਦੇਤੀ ਮੰਨ ਲਓ ਰੇਲਵੇ ਸਟੇਸ਼ਨ ਤੇ, ਤਾਂ ਉਹ ਵੀ ਉਹਦੇ ਨਾਲ ਆਪਾਂ ਇੱਕ ਜਸਟਿਸ ਕੀਤਾ ਨਾ ਜੀ, ਹਨਾ, ਕਿਉਂਕਿ ਉਹਦੀ ਏਜ ਜ਼ਿਆਦਾ ਹੈ, ਆਪਾਂ ਨੂੰ ਪਤਾ ਕਿ ਉਹ ਉਹਦੇ ਕੋਲ ਖੜਿਆ ਨਹੀਂ ਜਾ ਸਕਦਾ। ਤੇ ਇਹ ਜਿਹੜਾ ਇੱਕ ਤੀਸਰਾ ਕਨਸੈਪਟ ਜਿਹੜਾ ਰੈਕੋਗਨੀਸ਼ਨ ਆਫ ਸਪੈਸ਼ਲ ਨੀਡਸ, ਯਾਨੀ ਕਿ ਆਪਾਂ ਰੈਕੋਗਨਾਈਜ਼ ਕਰਾਂਗੇ ਸਪੈਸ਼ਲ ਨੀਡਸ ਨੂੰ, ਠੀਕ ਹੈ ਜੀ। ਤੇ ਅੱਜ ਲਈ ਇੰਨੇ ਹੀ ਕਨਸੈਪਟ ਸੀਗੇ ਜੀ। ਅੱਜ ਆਪਾਂ ਜਿਹੜੇ ਬੇਸਿਕ ਬੇਸਿਕ ਕਨਸੈਪਟ ਜਿਹੜੇ ਆ, ਅੱਗੇ ਬਸ ਇੱਕ ਦੋ ਕਲਾਸਾਂ ਹੋਰ ਨੇ ਬੇਸਿਕ ਕਨਸੈਪਟ ਥਿਉਰੀ ਦੀਆਂ, ਉਹ ਆਪਾਂ ਕੰਪਲੀਟ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅੱਗੇ ਕਨਸਟੀਟਿਊਸ਼ਨ ਵੱਲ ਵਧਾਂਗੇ।
ਤੇ ਇਹ ਮੈਂ ਉਮੀਦ ਕਰਦਾ ਵੀ ਤੁਹਾਨੂੰ ਜਿਹੜਾ ਬਹੁਤ ਸੌਖੇ ਤਰੀਕੇ ਨਾਲ ਮੈਂ ਸਮਝਾਉਣ ਦੀ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਇਹ ਕਨਸੈਪਟ ਜਿਹੜੇ ਬਹੁਤ ਸੌਖੇ ਤਰੀਕੇ ਨਾਲ ਸਮਝ ਆ ਗਏ ਹੋਣਗੇ। ਇਹਨਾਂ ਦੀ ਆਪਾਂ ਅੱਗੇ ਵਰਤੋਂ ਕਰਾਂਗੇ। ਆਉਣ ਵਾਲੀ ਕਲਾਸਾਂ 'ਚ ਆਪਾਂ ਇਹਨਾਂ ਦੇ ਕੁਐਸਚਨ ਵੀ ਦੇਖਾਂਗੇ ਕਿਵੇਂ ਲੱਗਦੇ ਆ, ਕਿਵੇਂ ਵੱਖ-ਵੱਖ ਪੇਪਰਾਂ 'ਚ ਕੁਐਸਚਨ ਆਏ ਹੋਏ ਨੇ, ਕਿਵੇਂ ਇਹ ਆਪਾਂ ਕਨਸੈਪਟ ਜਿਹੜਾ ਅਪਲਾਈ ਕਰਾਂਗੇ। ਇਹ ਲੈਕਚਰ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਡੇ ਕੋਲ ਕੋਈ ਹੋਰ ਸੁਝਾਅ ਨੇ ਕਿ ਆਪਾਂ ਇਹਨਾਂ ਪੋਲਿਟੀਜ਼ ਦੇ ਲੈਕਚਰਾਂ ਨੂੰ ਹੋਰ ਬਿਹਤਰ ਬਣਾ ਸਕਦੇ ਹਾਂ, ਜਾਂ ਤੁਹਾਨੂੰ ਕੋਈ ਡਾਊਟ ਨੇ ਕਨਸੈਪਟ ਦੇ ਰਿਲੇਟਡ, ਤੁਸੀਂ ਨੀਚੇ ਵੀਡੀਓ ਦੇ ਕਮੈਂਟ ਕਰ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਤੁਹਾਡੇ ਜਿਹੜੇ ਡਾਊਟ ਆ ਉਹ ਕਲੀਅਰ ਕਰਨ ਦੀ, ਤੇ ਜਾਂ ਤੁਸੀਂ ਜਿਹੜੇ ਵੀ ਸੁਝਾਅ ਦਿਓਗੇ ਉਹਨਾਂ ਨੂੰ ਆਪਾਂ ਜਿਹੜੇ ਇੰਪਲੀਮੈਂਟ ਕਰਕੇ ਆਪਾਂ ਜਿਹੜੀਆਂ ਇਹ ਵੀਡੀਓਜ਼ ਹੈ ਇਹਨਾਂ ਨੂੰ ਹੋਰ ਇੰਪਰੂਵ ਕਰਾਂਗੇ, ਤਾਂ ਕਿ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਆਪਣੇ ਪੇਪਰ ਦੇ ਪਰਸਪੈਕਟਿਵ ਨਾਲ ਜਿਹੜੇ ਆਪਣੇ ਕੰਮ ਆ ਸਕਣ। ਧੰਨਵਾਦ ਜੀ ਸਾਰਿਆਂ ਦਾ। Thank you.